ਉਹਨਾਂ 'ਚ ਹੋਕੇ ਦਵਾ ਕੇ ਬੇਨਤੀਆਂ ਕਰਾ ਦਿਓ ਵੀ ਭਾਈ ਲੰਗਰ ਪ੍ਰਸ਼ਾਦੇ ਤਿਆਰ ਕਰ ਲਓ, ਕਿਉਂਕਿ ਪੱਕਾ ਹੀ ਇੱਥੇ ਚੱਲੂਗਾ ਬਾਈ, ਕਿਉਂਕਿ ਹਲੇ ਪ੍ਰਸ਼ਾਸਨ ਕਿਸੇ ਗੱਲ ਤੇ ਨਹੀਂ ਆ ਰਿਹਾ। ਸੋ ਬੇਨਤੀ ਆ ਸਾਰਿਆਂ ਨੂੰ ਵੀ ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਵਾ ਦਿਓ, ਮਾਵਾਂ ਨੂੰ ਕਹਿ ਦਿਓ ਵੀ ਭਾਈ ਪ੍ਰਸ਼ਾਦੇ ਤਿਆਰ ਕਰ ਲਓ, ਲੰਗਰ ਤਿਆਰ ਕਰ ਦਿਓ, ਤੇ ਨੌਜਵਾਨੋ ਡਿਊਟੀ ਸਾਂਭ ਲਓ ਨੇੜੇ ਪਿੰਡਾਂ ਵਾਲੇ, ਤੇ ਬਈ ਜਾ ਕੇ ਪ੍ਰਸ਼ਾਦੇ ਲੈ ਆਓ। ਦੂਜੀ ਗੱਲ, ਆਪਾਂ ਜਿਹੜੇ ਬਿਸਤਰੇ ਲਿਆਉਣੇ ਆ ਉਹ ਵੀ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਲੰਮਾ ਚਲਾਉਣਾ ਪਊਗਾ, ਇਹ ਹਲੇ ਮੰਨਣ ਨੂੰ ਤਿਆਰ ਨਹੀਂ ਹੈਗਾ। ਦੂਜੀ ਗੱਲ ਹੋਰ ਸੁਣ ਲਓ ਇੱਕ ਧਿਆਨ ਨਾਲ, ਇੱਕ ਨਾ ਇਹ ਵੀ ਮੈਂ ਆਪਣਾ ਸੁਨੇਹਾ ਪਹੁੰਚਾਓ ਆਪਣੇ ਸਾਰੇ ਪੰਜਾਬ ਦੇ ਵਿੱਚ, ਇੱਕ ਨਾ ਕੋਈ ਜਾਅਲੀ ਵੀਡੀਓ ਚਲਾਈ ਜਾ ਰਹੀ ਹੈ ਵੀ ਭਾਨਾ ਬਾਹਰ ਆ ਗਿਆ, ਕੋਈ ਪਤਾ ਨਹੀਂ ਪੁਰਾਣੀ, ਪਤਾ ਨਹੀਂ ਉਹਦੀ ਕੋਈ ਵੀਡੀਓ ਪਹਿਲਾਂ ਆਇਆ ਸੀਗਾ, ਉਦੋਂ ਦੀ ਵੀਡੀਓ ਦੁਬਾਰਾ ਇਹਨਾਂ ਦਾ ਜਿਹੜਾ ਬਕਾਊ ਮੀਡੀਆ, ਇਹਨਾਂ ਦੇ ਜਿਹੜੇ ਆਪਣੇ IT cell ਨੇ, ਆਪਣੇ ਪੇਜ ਬਣੇ ਨੇ, ਉਹ ਇਹ ਖਬਰ ਲਗਾਤਾਰ ਪ੍ਰਚਾਰ ਕਰ ਰਹੇ ਆ ਕਿ ਭਾਨਾ ਬਾਹਰ ਆ ਗਿਆ, ਭਾਨਾ ਬਾਹਰ ਆ ਗਿਆ, ਤਾਂ ਕਿ ਲੋਕਾਂ ਦਾ ਰੋਹ ਆ ਜਿਹੜਾ ਹਲੇ ਲੋਕ ਹੜ੍ਹ ਆਈ ਜਾਂਦਾ, ਬਹੁਤ ਵੱਡੇ ਪੱਧਰ ਤੇ ਲੋਕ ਨਿਕਲ ਪਏ ਨੇ ਸੜਕਾਂ ਨੂੰ, ਪਿੰਡਾਂ ਨੂੰ ਨਿਕਲ ਪਏ ਆ, ਉਹਨੂੰ ਠੰਡਾ ਕਰਨ ਲਈ, ਰੋਕਣ ਲਈ ਇਹ ਉਧਰ ਨੂੰ ਵੀ ਲਿਜਾਣਗੇ, ਬਹੁਤ ਤਰ੍ਹਾਂ ਦੀਆਂ ਅਫਵਾਹਾਂ ਇਹ ਫੈਲਾਉਣਗੇ। ਸੋ ਮੇਰਾ ਵੀਰ ਇੰਨੀ ਕੁ ਮੇਰੀਆਂ ਬੇਨਤੀਆਂ, ਬਾਕੀ ਲਗਾਤਾਰ ਸਟੇਜ ਚੱਲਦੀ ਰਹੂਗੀ, ਜਾਬਤਾ ਸ਼ਾਂਤੀ ਬਣਾ ਕੇ ਰੱਖਿਓ। ਆਪਣੇ ਕੋਲ ਆਗੂ ਸਾਹਿਬਾਨ ਨੇ ਧਨੌਲੇ ਕੋਲ ਪਹੁੰਚ ਗਏ ਆ, ਉਹਨਾਂ ਨੇ ਆਉਣਾ, ਉਹਨਾਂ ਨਾਲ ਮੀਟਿੰਗ ਕਰਨੀ ਹੈ, ਫਿਰ ਅੱਗੇ ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਹੈ, ਲੰਮੀ ਗੱਲਬਾਤ ਚੱਲੂਗੀ। ਵੱਧ ਤੋਂ ਵੱਧ ਹੋਰ ਹੋਕੇ ਮਾਰ ਦੋ ਵੀ ਆ ਜਾਓ ਵੀ ਟਰੈਕਟਰ ਟਰਾਲੀਆਂ ਲੈ ਕੇ ਖਿੱਚ ਦਿਓ ਇਧਰ ਨੂੰ। ਇੱਕ ਆਪਾਂ ਨੂੰ ਲਾਈਟਾਂ ਦਾ ਪ੍ਰਬੰਧ, ਕੋਈ ਵੀ ਇੱਥੇ ਸਾਡੇ ਭਰਾ ਬਿਜਲੀ ਦਾ ਕੰਮ ਕਰਦੇ ਹੋਣਗੇ, ਉਹਨਾਂ ਨੂੰ ਬੇਨਤੀ ਆ ਬਾਈ, ਜਾਂ ਤੁਹਾਡੇ ਕੋਈ ਜਾਣ ਪਛਾਣ ਵਾਲੇ ਹੋਣਗੇ ਵੀ ਲਾਈਟਾਂ ਦਾ ਪ੍ਰਬੰਧ ਵੀ ਕਰ ਲਿਓ, ਕਿਉਂਕਿ ਇਹ ਰਾਤ ਨੂੰ ਹਨੇਰੇ 'ਚ ਕੋਈ ਵੀ ਗੜਬੜ ਕਰ ਸਕਦੇ ਆ। ਆਪਾਂ ਲਾਈਟਾਂ ਦਾ ਪ੍ਰਬੰਧ ਕਰਕੇ ਰੱਖਣਾ, ਲੰਗਰ ਦਾ ਪ੍ਰਬੰਧ ਕਰ ਲੈਣਾ, ਬਿਸਤਰਿਆਂ ਦਾ ਪ੍ਰਬੰਧ ਕਰ ਲੈਣਾ, ਟਰਾਲੀਆਂ ਹੋਰ ਲਿਆਓ ਪਿੰਡਾਂ 'ਚੋਂ ਤਾਂ ਕਿ ਆਪਾਂ ਨੂੰ ਰਾਤ ਨੂੰ ਪੈਣਾ ਸੌਖਾ ਹੋ ਜੇ। ਤੇ ਗਾਹਾਂ ਟੈਂਟ ਦਾ ਪ੍ਰਬੰਧ ਵੀ ਅਸੀਂ ਕਰਦੇ ਆ। ਇੰਨੀਆਂ ਚੀਜ਼ਾਂ ਤੁਸੀਂ ਪ੍ਰਬੰਧ ਕਰ ਲਓ ਮੇਰਾ ਵੀਰ। ਸਟੇ ਨੂੰ ਆਪਾਂ ਜਾਰੀ ਰੱਖਣਾ, ਚੱਲਦੀ ਰਹਿਣੀ ਹੈ, ਲੰਮੀ ਗੱਲਬਾਤ ਚੱਲੂ, ਕੀ ਸਿੱਟਾ ਨਿਕਲਦਾ ਤੁਹਾਡੇ ਸਾਹਮਣੇ ਆਉਣਾ। ਤੁਹਾਡੇ ਨਾਲ ਰਾਇ ਕਰਕੇ ਹੀ ਕੋਈ ਗੱਲ ਤੇ ਆਪਾਂ ਜਾਵਾਂਗੇ, ਕਿਉਂਕਿ ਤੁਸੀਂ ਤਾਕਤ ਹੋ। ਜਿਹੜੇ ਵੀ ਆਗੂ ਹੁੰਦੇ, ਆਗੂਆਂ ਦੀ ਤਾਕਤ ਲੜਨ ਵਾਲੀਆਂ ਫੌਜਾਂ ਹੁੰਦੀਆਂ ਨੇ। ਤੁਸੀਂ ਉਹ ਫੌਜਾਂ ਹੋ, ਤੁਸੀਂ ਉਹ ਨੌਜਵਾਨੀ ਹੋ ਜਿਹਦੇ ਵਿੱਚ ਜੋਸ਼ ਨੇ ਅੱਜ ਦਿਖਾਤਾ ਕਿ ਇਹ ਸਰਕਾਰ ਜਿਹੜੀ ਜ਼ਬਰ ਤੇ ਤਾਰੂ ਹੋਈ ਵੀ ਹੈ, ਇਹ ਇੰਨਾ ਸੌਖਾ ਨਹੀਂ ਹੈਗਾ ਵੀ ਇਹ ਜਵਾਨੀ ਨੂੰ ਐ ਦੱਬ ਲੈਣਗੇ ਇਹ ਭਰਾਵੋ। ਪਰ ਆਪਾਂ ਇੱਥੋਂ ਉਹੀ ਗੱਲ ਨਹੀਂ ਕਰਕੇ ਜਾਣੀ ਵੀ ਜਿਵੇਂ ਆਪਾਂ ਨੂੰ ਹਰ ਵਾਰੀ ਇਹ ਬਦਨਾਮ ਕਰ ਦਿੰਦੇ ਆ, ਇਹ ਐਂ ਕਰਦੇ ਆ ਜੀ, ਮਾਹੌਲ ਖਰਾਬ ਕਰਦੇ ਆ ਜੀ, ਐਂ ਕਰਦੇ ਆ। ਹੁਣ ਇੱਥੇ ਕਈ ਆਏ ਆ ਕਿ ਜੀ ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ, ਵੀ ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ, ਸੜਕਾਂ ਤੇ ਤੁਸੀਂ ਬਹਿ ਗਏ ਜੀ ਆ ਕੇ, ਲੀਡਰਾਂ ਦੇ ਘਰ ਅੱਗੇ ਬਹਿ ਜਾਓ ਜੀ। ਅਸੀਂ ਉਹਨੂੰ ਦੱਸਣਾ ਚਾਹੁੰਦੇ ਆ, ਅਸੀਂ ਤਾਂ ਚੱਲੇ ਸੀ ਭਾਈ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਅੱਗੇ। ਇੱਥੇ ਰੋਕਿਆ ਕਿਹਨੇ ਆ? ਇਹਨਾਂ ਨੇ ਰੋਕਿਆ। ਆਪਾਂ ਤਾਂ ਰੁਕੇ ਆ। ਅਸੀਂ ਤਾਂ ਜਾਣਾ ਸੀ ਜਿਹੜੀ ਕਲੋਨੀ 'ਚ ਕੋਠੀ ਆ ਉਹਦੇ ਅੱਗੇ, ਪਰ ਇਹਨਾਂ ਨੇ ਅੱਗੇ ਰੋਕਾਂ ਲਾਤੀਆਂ, ਬੱਸਾਂ ਟੇਢੀਆਂ ਕਰਕੇ ਲਾਤੀਆਂ, ਆਪਾਂ ਨੂੰ ਇੱਥੇ ਰੁਕਣਾ ਪੈ ਗਿਆ। ਸੋ ਇਸ ਕਰਕੇ ਇਹ ਪ੍ਰਚਾਰ ਕਰਦੇ ਆ ਗੱਲ ਦਾ ਲੋਕਾਂ 'ਚ ਕਿ ਇਹ ਜੀ ਧਰਨੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਜਿਹੜੇ ਰਾਹਗੀਰ ਲੋਕ ਨੇ, ਲੰਘਣ ਵਾਲੇ ਲੋਕ ਨੇ, ਕੋਈ ਬਿਮਾਰ ਹੈ, ਵੈਸੇ ਆਪਾਂ ਕੋਈ ਵੀ ਐਂਬੂਲੈਂਸ ਆਉਂਦੀ ਆ ਆਪਾਂ ਲੰਘਾ ਰਹੇ ਆ, ਕੋਈ ਬੰਦਾ ਆਉਂਦਾ, ਕੋਈ ਐਮਰਜੈਂਸੀ ਕੇਸ ਆ, ਬਿਮਾਰ ਆ, ਆਪਾਂ ਲੰਘਾ ਰਹੇ ਆ। ਪਰ ਇੱਥੇ ਜਿਹੜਾ ਜ਼ਿੰਮੇਵਾਰੀ ਕਿਹਦੀ ਹੈ? ਇੱਥੇ ਜ਼ਿੰਮੇਵਾਰੀ ਅੱਗੇ ਬੈਰੀਕੇਡ ਲਾ ਕੇ, ਬੱਸਾਂ ਲਾ ਕੇ ਪ੍ਰਸ਼ਾਸਨ ਨੇ ਰੋਕਿਆ। ਆਪਾਂ ਤਾਂ ਇੱਕ ਪਾਸੇ ਕਲੋਨੀ 'ਚ ਉਹਦੀ ਕੋਠੀ 'ਚ ਉੱਥੇ ਜਾ ਰਹੇ ਸੀ ਭਾਈ। ਸੋ ਇਸ ਕਰਕੇ ਇਹ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਦੇ ਲਿਜਾਓ ਕਿ ਇੱਥੇ ਜੇ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੋ, ਪ੍ਰਸ਼ਾਸਨ ਕਰ ਰਿਹਾ, ਅਸੀਂ ਨਹੀਂ ਕਰ ਰਹੇ। ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੇ ਸਾਨੂੰ ਇੱਥੇ ਰੋਕ ਕੇ ਇਹ ਮਾਹੌਲ ਬਣਾਇਆ ਤਾਂ ਕਿ ਲੋਕਾਂ ਦਾ ਵਿਰੋਧ ਹੋਵੇ ਵੀ ਇਹ ਸੜਕਾਂ ਰੋਜ਼ ਰੋਕ ਲੈਂਦੇ ਆ। ਇਹ ਸੜਕਾਂ ਮੈਂ ਫੇਰ ਕਹਿਣਾ, ਇਹ ਮਸਲਾ ਭਾਨੇ ਦਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਹੈ, ਜ਼ੁਲਮ ਦੇ ਖਿਲਾਫ ਹੈ। ਜਿਹੜੇ ਰਾਹਾਂ ਨੂੰ ਇਹ ਸਰਕਾਰ ਤੁਰ ਪਈ ਆ, ਪਿਛਲੇ ਢਾਈ ਤਿੰਨ ਮਹੀਨਿਆਂ ਦੇ ਵਿੱਚ ਕਿੰਨੇ ਝੂਠੇ ਮੁਕਾਬਲੇ ਹੋਏ ਆ ਬਈ ਨੌਜਵਾਨਾਂ ਦੇ। ਗੈਂਗਸਟਰ ਜੀ ਮਾਰ ਦਿਓ ਗੋਲੀ, ਇਹ ਅਧਿਕਾਰ ਤੁਹਾਨੂੰ ਕਿਹਨੇ ਦੇਤਾ ਬਈ? ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕਾਨੂੰਨ ਕਹਿੰਦਾ ਵੀ ਪੁਲਿਸ ਜਿਹਨੂੰ ਮਰਜ਼ੀ ਗੋਲੀ ਮਾਰ ਦੂਗੀ। ਆਪਾਂ ਅੱਸੀ ਨੱਬੇ ਦੇ ਦੌਰ 'ਚ ਵੀ ਇਹੀ ਕੁਝ ਸੁਣਦੇ ਆਏ ਹਾਂ। ਉਹ ਦੌਰ ਦੇ ਵਿੱਚ ਉਦੋਂ ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰਤਾ, ਕਿਸੇ ਨੂੰ ਵੱਖਵਾਦੀ ਕਹਿ ਕੇ ਮਾਰਤਾ।
ਸਰਕਾਰੇ ਤੇਰੇ ਕੰਮ ਨਿਕੰਮੇ ਫੇਰ ਕਹੇਗੀ ਖਾਲ ਕੁੱਲੇ ਮੇ।
ਅੱਜ ਦਾ ਜਿਹੜਾ ਇਹ ਸਿਸਟਮ ਸ਼ੁਰੂ ਕਰ ਲਿਆ ਆ, ਪਰਸੋਂ ਦੀ ਖਬਰ ਹੈ।